ਸਾਹਿਬ ਦੇ ਹੰਝੂ ਦੇਖ ਕੇ ਆਪਣੀ ਫੈਮਿਲੀ ਬੱਚਿਆਂ ਨੂੰ ਲੈ ਕੇ ਧੁੰਦ ਦੇ ਵਿੱਚ ਇਹ ਬੰਦਾ ਅੱਧੀ ਰਾਤ ਨੂੰ ਬਾਰਡਰ ਤੇ ਪਹੁੰਚਿਆ ਸੀ। ਸਾਡੇ ਬਾਰਡਰਾਂ ਤੇ ਇਹਨਾਂ ਲੋਕਾਂ ਨੇ ਸਬਜ਼ੀ, ਲੱਸੀ, ਹੈ ਨਾ, ਤੇ ਦੁੱਧ ਦੇ ਲੰਗਰ ਲਾ ਕੇ ਰੱਖਿਆ ਉਹ ਸਾਡੇ ਭਰਾ ਨੇ, ਔਰ ਬਹੁਤ ਹੀ ਮਹਾਨ ਸ਼ਖਸੀਅਤ ਹੈ। ਕਮਾਂਡੋ ਸਾਹਿਬ ਮੇਵਾਤ ਤੋਂ, ਰਾਜ ਕਮਾਂਡੋ ਜੀ ਤੇ
ਹਿਦਾਇਤ ਖਾਨ ਸਾਹਿਬ।
मैं हरियाणा के बड़े सबसे पिछड़ा इलाका मेवात से आता हूँ। मैं सीआरपीएफ का जवान हूँ, कोबरा कमांडो का जवान हूँ। साथियों, हम पिछले पाँच दिन से अपने बड़े भाई पंजाब के साथ, सिख भाइयों के साथ या पंजाबियों के साथ हम खड़े हैं। ऐसा मौका कुदरत ने दिया हमें एक होने का। हम ये कहते हैं कि हम तन मन धन से हम मेवाती मुसलमान अपने भाई पंजाब के साथ खड़े हैं, चाहे कुछ भी हो। हमारे हर घर में ऐलान हो चुका है, हर घर में हम सामग्री लेके तैयार खड़े हैं। आप कहते हो महीने की, मैं कहता हूँ पाजी चाहे छह महीना हमें राशन पहुंचाना पड़े, हम जान के साथ तैयार हैं पंजाब के साथ।
ਕੀ ਬਾਤ ਹੈ।
ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਾ ਕੌਣ ਭਲੇ ਕੋ ਮੰਦੇ।
ਇੱਕ ਨੂਰ ਤੇ ਸਭ ਦਾ ਪੁੱਤਰਿਆ ਕੌਣ ਭਲੇ ਕੀ ਬਾਤ,
ਅੱਜ ਸਾਡਾ ਵਿਰਸਾ ਕਹਿ ਲਓ, ਸੱਭਿਆਚਾਰ ਕਹਿ ਲਓ, ਜਿੰਦਾ ਹੋ ਗਿਆ। ਅੱਜ ਸਾਡੇ ਭਰਾ ਸਾਡੇ ਕੋਲ ਆ ਗਏ ਨੇ। ਮੈਂ ਸਰਪੰਚ ਇਸ ਨਗਰ ਦਾ। ਮੇਰੇ ਕੋਲ ਮੇਰੇ ਹਰਿਆਣੇ ਤੋਂ ਮੁਸਲਿਮ ਵੀਰ ਔਰ ਹਰਿਆਣੇ ਵੀਰ, ਸਾਡੇ ਕਲਾਕਾਰ ਵੀਰ ਪਹੁੰਚੇ ਨੇ। ਅਸੀਂ ਨਿੱਘਾ ਸਵਾਗਤ ਕਰਦੇ ਹਾਂ ਸਰ ਜੀ ਆਪਦਾ। ਤੁਸੀਂ ਆਫਤ ਦੀ ਘੜੀ ਤੇ ਸਾਡੇ ਦੁੱਖ 'ਚ ਸ਼ਰੀਕ ਹੋਏ ਹੋ ਔਰ ਇਹ ਦੁੱਖ ਦੇ ਵਿੱਚ ਲੋਕ ਸੋਚਦੇ ਹੋਣਗੇ ਵੀ ਦੂਰ ਹੋਣਗੇ, ਮੈਂ ਵੇਖਣ ਡਿਆ ਵੀ ਲਾਗੇ ਹੋ ਗਏ ਆ।
ਕੀ ਬਾਤ,
ਕੀ ਬਾਤ ਹੈ।
ਤੁਹਾਡੇ ਪਹੁੰਚਣ ਤੇ ਨਿੱਘਾ ਸਵਾਗਤ ਹੈ। ਅਸੀਂ ਵੀ ਤੁਹਾਡੇ ਇਸ ਕਦਮਾਂ ਦੀ ਹਮੇਸ਼ਾ ਧੂੜ ਨੂੰ ਵੇਖਦੇ ਰਹਾਂਗੇ। ਇਹ ਭਰਾਵਾਂ ਦੀ ਧੂੜ ਜਿਹੜੀ ਹੈ, ਭਾਵੇਂ ਦੁੱਖ ਦੀ ਘੜੀ ਹੈ, ਅਸੀਂ ਇਕੱਠੇ ਆ।
ਜੀ ਬਾਜੀ।
ਦੁੱਖ ਦੇ ਵਿੱਚ ਇਕੱਠੇ ਹੋਣਾ ਬਹੁਤ ਜ਼ਰੂਰੀ ਹੈ, ਸੁੱਖ ਵੇਲੇ ਨਾ ਹੋਇਆ ਜਾਵੇ ਤੇ ਵੱਖਰੀ ਗੱਲ ਹੈ। ਪਰ ਅੱਜ ਸਾਡੇ ਨਾਲ ਜੇ ਮਾਝੇ ਚ ਆਏ ਜੇ, ਮਝੈਲਾਂ ਚ ਆਏ ਜੇ, ਇੱਕ ਮੈਂ ਮੈਸੇਜ ਦੇਣਾ ਚਾਹੁੰਦਾ। ਥੋੜਾ ਜਿਹਾ ਕਿਸੇ ਨੇ ਇੱਕ ਦੋ ਗੱਲਾਂ ਕੀਤੀਆਂ ਸਨ ਭਈ ਖੋਹ ਮਾਈ ਦਾ ਜਿਹੜਾ ਸਿਲਸਿਲਾ ਚੱਲਿਆ, ਬੇਇੱਜ਼ਤੀ ਦਾ ਇੱਕ ਸਾਨੂੰ ਲੱਗਿਆ ਸੀਗਾ ਵੀ ਹੋ ਰਹੀ ਹੈ। ਮੈਂ ਮਾਫੀ ਮੰਗਾਂਗਾ ਉਸ ਵੀਰ ਦੇ ਕੋਲੋਂ, ਕਿਉਂਕਿ ਮਾਝੇ ਨੇ ਆ ਖੈਬਰ ਦਰਿਆ ਜਦੋਂ ਵੀ ਧਾਰ ਵੀ ਚੜ੍ਹੇ ਨੇ, ਸਤਾਰਾਂ ਹਮਲੇ ਹੋਏ ਨੇ ਹਿੰਦੁਸਤਾਨ ਤੇ, ਤੇ ਰਸਤਾ ਇਹੋ ਸੀਗਾ। ਬਾ ਨਾਦਰ ਸਾਹਿਬ ਵੀ ਇੱਥੋਂ ਲੰਘਿਆ, ਅਬਦਾਲੀ ਵੀ ਇੱਥੋਂ ਲੰਘਿਆ, ਬਾਕੀ ਬਹੁਤ ਸਾਰੇ ਲੰਘੇ ਸਤਾਰਾਂ ਸਤਾਰਾਂ ਹਮਲੇ ਕਰਕੇ। ਆ ਵੀ ਤਾਂ ਇੱਕ ਹਮਲਾ ਹੀ ਹੈ। ਅੱਜ ਤੁਸੀਂ ਸਾਡੇ ਨਾਲ ਹਮਲੇ ਦੇ ਵਿੱਚ ਸਾਥ ਦੇਣ ਆਏ ਸੀ, ਪਰ ਮੈਂ ਮਾਝੇ ਵੱਲੋਂ ਤੁਹਾਡਾ ਧੰਨਵਾਦ ਕਰਦਾ ਬਹੁਤ ਬਹੁਤ।
ਹਰਿਆਣਾ ਪੰਜਾਬ ਭਾਈਚਾਰਾ ਜਿੰਦਾਬਾਦ, ਹਰਿਆਣਾ ਪੰਜਾਬ ਭਾਈਚਾਰਾ ਜਿੰਦਾਬਾਦ, ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।